ਕੀ ਹਾਲ ਹੈ ਵੀ ਦੋਸਤੋ? ਉਮੀਦ ਕਰਦਾ ਕਿ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਪ੍ਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਗੱਲ ਹੈ ਬੜੀ ਸ਼ਰਮਨਾਕ, ਉਹ ਕਿਹੜੀ ਹੈ ਤੁਹਾਨੂੰ ਦੱਸਦੇ ਹਾਂ ਪੂਰੀ ਗੱਲਬਾਤ। ਅੱਜ ਮੈਂ ਦੂਰ ਦਰਾਡੇ ਤੋਂ ਕਿਤੋਂ ਆ ਰਿਹਾ ਸੀ, ਰਸਤੇ ਦੇ ਵਿੱਚ ਮਨ ਕਰਿਆ ਕਿ ਯਾਰ ਅੱਜ ਗੰਨਾ ਚੂਪੀਏ ਕਿਤੋਂ। ਚਲੋ ਰਸਤੇ ਦੇ ਵਿੱਚ ਰੁਕਿਆ ਕਿਸੇ ਨਿੱਜੀ ਸਥਾਨ ਦੇ ਉੱਤੇ, ਸੋਚਿਆ ਇੱਕ ਗੰਨਾ ਲਈਏ ਯਾਰ। ਮੌਸਮ ਥੋੜ੍ਹਾ ਜਿਹਾ ਠੀਕ ਠਾਕ ਹੀ ਸੀ, ਨਾ ਬਹੁਤਾ ਗਰਮ ਤੇ ਨਾ ਠੰਡਾ। ਤੇ ਗੰਨਾ ਲੈ ਕੇ ਮੈਂ ਸੋਚਿਆ ਵੀ ਯਾਰ ਇਸ ਤਰ੍ਹਾਂ ਤੁਰਨਾ ਠੀਕ ਨਹੀਂ ਹੈਗਾ, ਤੇ ਪੁੱਛੀਏ ਵੀਰ ਨੂੰ ਵੀ ਸੇਵਾ ਦੱਸ। ਚਲੋ ਮੈਂ ਕੱਢ ਕੇ ਸੌ ਰੁਪਿਆ ਫੜਾਇਆ ਤੇ ਉਹ ਪਹਿਲਾਂ ਤਾਂ ਕਹਿੰਦੇ ਜੋ ਮਰਜ਼ੀ ਦੇ ਦਿਓ। ਤੇ ਇਹ ਗੰਨਾ ਹੈ ਜਿਹੜਾ ਤੁਸੀਂ ਸਾਹਮਣੇ ਦੇਖ ਰਹੇ ਹੋ, ਅਸੀਂ ਮਾਤਾ ਬੱਚਾ ਤੇ ਤਿੰਨੇ ਜਾਣੇ ਇੱਕ ਗੰਨੇ ਨੂੰ ਤਿੰਨ ਪੀਸ ਕਰਕੇ ਜਿਹੜਾ ਉਹ ਚੂਪ ਰਹੇ ਹਾਂ। ਤੇ ਇਹ ਗੰਨਾ ਮੈਂ ਤੀਹ ਰੁਪਏ ਦਾ ਖਰੀਦਿਆ। ਤੁਸੀਂ ਹਿਸਾਬ ਲਾ ਲਓ, ਜੇ ਅੱਜ ਇੱਕ ਜ਼ਿਮੀਂਦਾਰਾਂ ਦੇ ਪੁੱਤ ਹੋ ਕੇ ਆਪਾਂ ਤੀਹ ਤੀਹ ਗੰਨੇ ਰੁਪਇਆਂ ਦੇ ਗੰਨੇ ਆ ਜਿਹੜੇ ਉਹ ਖਰੀਦ ਕੇ ਚੂਪਾਂਗੇ, ਤਾਂ ਆਉਣ ਵਾਲਾ ਸਮਾਂ ਜਿਹੜਾ ਉਹ ਕਿਹੋ ਜਿਹਾ ਹੋ ਸਕਦਾ ਹੈ। ਉਮੀਦ ਕਰਦਾ ਤੁਸੀਂ ਗੱਲ ਪੂਰੀ ਸਮਝ ਗਏ ਹੋਵੋਗੇ। ਬੜੀ ਸ਼ਰਮਨਾਕ ਗੱਲ ਹੈ ਇਹ ਆਪਣੇ ਜ਼ਿਮੀਂਦਾਰਾਂ ਲਈ, ਜਿਹੜੇ ਅਸੀਂ ਛੱਡ ਕੇ ਇੱਥੋਂ ਵਿਦੇਸ਼ਾਂ ਦੇ ਵਿੱਚ ਜਾਈ ਜਾਂਦੇ ਹਾਂ। ਤੇ ਆਉਣ ਵਾਲਾ ਸਮਾਂ ਜਿਹੜਾ ਇਹ ਮੈਨੂੰ ਲੱਗਦਾ ਹੈ ਸਾਡੇ ਕੋਲੇ ਓਨੇ ਪੈਸੇ ਵੀ ਨਹੀਂ ਹੋਣੇ ਜਿੰਨੇ ਦਾ ਅਸੀਂ ਇਹ ਗੰਨਾ ਖਰੀਦ ਸਕੀਏ। ਸੋ ਬੇਨਤੀ ਹੈ ਤੇ ਥੋੜ੍ਹਾ ਜਿਹਾ ਆਪਣੇ ਪੁਰਾਣੇ ਕਲਚਰ ਬੰਨੀ ਤੇ ਉਸ ਰਾਹਾਂ ਬੰਨੀ ਧਿਆਨ ਦਈਏ ਵੀ ਮੁੜ ਦਿਨ ਹੈ ਜਿਹੜੇ ਉਹ ਬਰਬਾਦੀ ਦੇ ਨਾ ਆਉਣ। ਧੰਨਵਾਦ ਜੀ।